ਮੈਂ ਨਹੀਂ ਕਹਿੰਦਾ ਵੀ ਮਤਲਬ ਕਿ ਸਾਰੇ ਲੋਕ ਮਤਲਬ ਕਿ ਕੈਮੀਕਲ ਦੇ ਨਾਲ ਹੀ ਗੁੜ ਤਿਆਰ ਕਰਦੇ ਆ। ਸਾਡੇ ਬਜ਼ੁਰਗ ਗੁੜ ਬਣਾਉਂਦੇ ਰਹੇ ਆ। ਅਸੀਂ 75-80 ਕਿਲੋ ਰੌਹ ਦੇ ਵਿੱਚ ਆਹ ਇੱਕ ਚਮਚਾ ਸੀ ਜਿਹੜਾ ਵਾ ਸੋਡੇ ਦਾ ਪਾਉਣਾ, ਪਾਤਾ। ਇੱਕ ਗਲਾਸ ਇਹ 'ਚ ਪਾਣੀ ਦਾ ਪਾਉਣਾ। ਹੁਣ ਜਿਹੜੇ ਸਾਡੇ ਪਹਿਲਾਂ ਬਜ਼ੁਰਗ ਕੱਢਦੇ ਸੀ ਗੁੜ, ਜਿੱਦਾਂ ਤਜਰਬਾ ਲਾ ਲਓ, ਹਨਾ, ਮੈਂ ਹੁਣ ਲੁਧਿਆਣੇ ਯੂਨੀਵਰਸਿਟੀ ਉੱਥੋਂ ਸਾਰੀ ਟ੍ਰੇਨਿੰਗ ਲਈ ਆ ਜੀ। ਕਪੂਰਥਲੇ ਮੈਂ ਜਾ ਕੇ ਇਹਦੀ ਸਾਰੀ ਇਹਦਾ ਆਹ ਦੇਖੋ ਜੀ, ਇਹਦੇ ਵਿੱਚ ਕੀ ਕਰਨਾ ਅਸੀਂ, ਆਹ ਵੇਖੋ, ਇਹਦੇ ਨਾਲ ਕੀ ਹੁੰਦਾ ਜੀ, ਸੋਡੇ ਦੀ ਜਿਹੜੀ ਆ ਵਰਤੋਂ ਘੱਟ ਹੁੰਦੀ ਆ। ਆਹ ਤੁਸੀਂ ਦਿਖਾਓ, ਆਹ ਚਾਹ, ਠੀਕ ਹੈ ਜੀ, ਆਹ ਮੈਲ ਆ ਗਈ। ਅਸੀਂ ਇਹਨੂੰ ਵੱਧ ਤੋਂ ਵੱਧ ਇਹਨੂੰ ਫਿਲਟਰ ਕਰਨਾ, ਸਾਫ਼ ਕਰ। ਜਿਹਦੇ ਕੋਈ ਜਿਹੜਾ ਚੋਰ ਨਹੀਂ ਆ, ਚੈਲੰਜ ਉਹੀ ਕਰੂਗਾ ਨਾ, ਦਿਲ ਖੋਲ੍ਹ ਕੇ ਉਹੀ ਬਾਜ਼ਾਰ ਦੇ ਵਿੱਚ ਚੀਜ਼ ਵੇਚ ਸਕਦਾ ਵਾ ਜਿਹਨੇ ਕੋਈ ਹੇਰਾਫੇਰੀ ਨਹੀਂ ਕੀਤੀ। ਬੰਦਾ ਬੰਦੇ ਤੋਂ ਬਹੁਤ ਪਰਦਾ ਓਹਲੇ ਰੱਖਦਾ, ਪਰ ਪਰਮਾਤਮਾ ਉੱਤੇ ਵੇਂਹਦਾ ਜੀ। ਮੇਰਾ ਅੱਜ ਵੀ ਉਸ DHO ਸਾਹਿਬ ਨੂੰ ਚੈਲੰਜ ਸੀ, ਮੇਰਾ ਹੁਣ ਵੀ ਚੈਲੰਜ ਆ, ਆ ਕੇ ਮੇਰੇ ਗੁੜ ਦਾ ਚੱਕ, ਮੈਂ ਲੱਖ ਰੁਪਈਆ ਇਨਾਮ ਦਊਂਗਾ ਜੇ ਮੇਰੇ ਗੁੜ ਦਾ ਕੋਈ ਮਿਲਾਵਟ ਕੱਢ ਦੇ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਕੱਦਗਿੱਲ ਵਿੱਚ ਪਹੁੰਚੇ ਹਾਂ ਤਾਂ ਅੱਜ ਉਸ ਕਿਸਾਨ ਕੋਲ ਪਹੁੰਚੇ ਹਾਂ ਜਿਹਨੇ ਪਿਛਲੀ ਵਾਰ ਦੇਸੀ ਗੁੜ ਬਣਾਉਂਦਾ ਹੈ ਤੇ ਪਿਛਲੀ ਵਾਰ DHO Lakhbir Singh ਧਾਕੜ ਅਫਸਰ ਮਸ਼ਹੂਰ ਸੀ, ਉਸ ਨੂੰ ਖੁੱਲ੍ਹਾ ਚੈਲੰਜ ਕੀਤਾ ਸੀ ਕਿ ਜੇਕਰ ਮੇਰੇ ਗੁੜ ਦੇ ਵਿੱਚ ਕੋਈ ਮਿਲਾਵਟ ਹੈ ਤਾਂ ਸਾਹਮਣੇ ਆ ਕੇ ਮੇਰੇ ਇੱਥੇ ਚੈੱਕ ਕਰੋ। ਤਾਂ ਅੱਜ ਵੀ ਉਹਨਾਂ ਦੇ ਕੋਲ ਪਹੁੰਚੇ ਹਾਂ। ਹਰ ਸਾਲ ਗੁੜ ਜਿਹੜਾ ਕੱਢਦੇ ਆ ਇਹਨਾਂ ਦਿਨਾਂ ਦੇ ਵਿੱਚ, ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ, 100% ਸ਼ੁੱਧ, ਬਿਨਾਂ ਕਿਸੇ ਕੈਮੀਕਲ ਦੇ ਜ਼ਿਮੀਂਦਾਰਾ ਦੇਸੀ ਗੁੜ। ਤਾਂ ਅੱਜ ਵੀ ਉਸ ਵੀਰ ਕੋਲ ਪਹੁੰਚੇ ਆ, ਅੱਜ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਦਾ ਜਿਹੜਾ ਰੁਝਾਨ ਆ ਤੇ ਕਿਵੇਂ ਦੇ ਗੁੜ ਦੀ ਜਿਹੜੀ ਵਿਕਰੀ ਹੋ ਰਹੀ ਆ। ਸਾਡੇ ਨਾਲ ਮੌਜੂਦ ਨੇ ਇੱਥੇ ਭਾਈ ਸਾਹਿਬ ਜੀ, ਆ ਜਾਓ। ਤੇ ਸਰਪੰਚ ਸਾਹਿਬ, ਕੀ ਨਾਮ ਆ ਤੇ ਕਿਹੜਾ ਪਿੰਡ ਆ, ਸਭ ਤੋਂ ਪਹਿਲਾਂ ਤੇ ਇਹ ਦੱਸੋ।
ਸਭ ਤੋਂ ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਆਪ ਦੇ ਚੈਨਲ ਦਾ, ਆਪ ਜੀ ਵੱਲੋਂ ਇੱਥੇ, ਮੇਰੇ ਵੱਲੋਂ ਇੱਥੇ ਪਹੁੰਚਣ ਦਾ ਤਹਿ ਦਿਲੋਂ ਧੰਨਵਾਦ। ਦਾਸ ਦਾ ਨਾਂ ਹਰਪਾਲ ਸਿੰਘ, ਸਾਬਕਾ ਸਰਪੰਚ ਤੇ ਪਿੰਡ ਕੱਦਗਿੱਲ।
ਸਰਪੰਚ ਸਾਹਿਬ, ਹਰ ਵਾਰ ਗੁੜ ਵੇਚਦੇ ਹੋ ਤੇ ਪਿਛਲੀ ਵਾਰੀ ਖੁੱਲ੍ਹਾ ਚੈਲੰਜ ਕੀਤਾ ਸੀ ਉਹ ਧਾਕੜ ਅਫਸਰ DHO Lakhbir Singh ਨੂੰ, ਅੱਜ ਵੀ ਖੁੱਲ੍ਹਾ ਚੈਲੰਜ ਕਰਦੇ ਹੋ ਕਿ ਵਾਕਈ ਦੇਸੀ ਗੁੜ ਆ, ਪਿਓਰ ਗੁੜ ਆ? ਤੇ ਇਹ ਵੀ ਜ਼ਰੂਰ ਦੱਸਿਓ ਕਿ ਕੀ ਕੈਮੀਕਲ, ਕਿਹੜੇ ਕਿਹੜੇ ਕੈਮੀਕਲ ਨਾਲ ਲੋਕ ਜਿਹੜਾ ਗੁੜ ਦੇਸੀ ਤਿਆਰ ਕਰਦੇ ਨੇ।
ਵੇਖੋ ਜੀ, ਚੈਲੰਜ ਕਿਹੜਾ ਇਨਸਾਨ ਕਰਦਾ ਜਿਹਦੇ ਕੋਈ ਜਿਹੜਾ ਚੋਰ ਨਹੀਂ ਆ? ਚੈਲੰਜ ਉਹੀ ਕਰੂਗਾ ਨਾ, ਦਿਲ ਖੋਲ੍ਹ ਕੇ ਉਹੀ ਬਾਜ਼ਾਰ ਦੇ ਵਿੱਚ ਚੀਜ਼ ਵੇਚ ਸਕਦਾ ਵਾ ਜਿਹਨੇ ਕੋਈ ਹੇਰਾਫੇਰੀ ਨਹੀਂ ਕੀਤੀ, ਠੀਕ ਆ। ਔਰ ਵੇਖੋ, ਮੈਂ ਨਹੀਂ ਕਹਿੰਦਾ ਵੀ ਮਤਲਬ ਕਿ ਸਾਰੇ ਲੋਕ ਮਤਲਬ ਕਿ ਕੈਮੀਕਲ ਦੇ ਨਾਲ ਹੀ ਗੁੜ ਤਿਆਰ ਕਰਦੇ ਆ। ਸਾਡੇ ਬਜ਼ੁਰਗ ਗੁੜ ਬਣਾਉਂਦੇ ਰਹੇ ਆ। ਔਰ ਮੇਰਾ ਜਿਹੜਾ ਮਕਸਦ ਸੀ ਨਾ ਗੁੜ ਦਾ, ਇੱਕ ਇਹ ਬਜ਼ੁਰਗਾਂ ਦੀ ਉਹਨਾਂ ਦੀ ਯਾਦਾਂ ਨੂੰ ਤਾਜ਼ਾ ਕਰਨਾ ਸੀ। ਸਾਡੇ ਘਰੇ ਚਾਹੇ ਮੇਰੇ ਵੱਡੇ ਵੀਰ ਗਹਿਰੀ ਪਹਿਲਵਾਨ ਸਿਰੋਂ ਵਾਲੇ, ਠੀਕ ਆ, ਉਹਨਾਂ ਤੋਂ ਮੈਨੂੰ ਜਾਗ ਲੱਗੀ ਸੀ, ਠੀਕ ਆ। ਜਿਸ ਤਰ੍ਹਾਂ ਮੇਰੇ ਵੱਡੇ ਵੀਰ ਸੈਮ ਵੀਰ ਜੀ ਸਿੰਗਰ ਸਾਹਿਬ, ਜਿਨ੍ਹਾਂ ਦਾ ਮਤਲਬ ਕਿ ਆਪਣੇ ਇਮੀਗ੍ਰੇਸ਼ਨ ਦਾ ਜਿਨ੍ਹਾਂ ਦਾ ਕੰਮ ਆ, ਉਹ ਵੱਡੇ ਵੀਰ ਜੀ ਹਮੇਸ਼ਾ ਹੀ ਹਰ ਸਾਲ ਤੋਂ ਮੇਰੇ ਕੋਲ ਇੱਥੇ ਆਉਂਦੇ ਤੇ ਔਰ ਉਹ ਗੁੜ ਜਿਹੜਾ ਵਾ ਇੱਥੋਂ ਮੇਰੇ ਕੋਲ ਲੈ ਕੇ ਜਾਂਦੇ ਆ। ਔਰ ਜਿਹੜੀ ਤੁਸੀਂ ਕੈਮੀਕਲ ਦੀ ਗੱਲ ਕੀਤੀ, ਜ਼ਿਆਦਾ ਤੌਰ ਤੇ ਵੇਖੋ ਸਾਡੇ ਪੰਜਾਬ ਦੇ ਵਿੱਚ ਜਿਹੜੇ ਪਰਦੇਸੀ ਲੋਕ ਆਉਂਦੇ ਆ, ਸਾਡੇ ਭਰਾ ਹੀ, ਮੈਂ ਉਹਨਾਂ ਨੇ ਇਹ ਨਹੀਂ ਕਹਿੰਦਾ ਮਾੜਾ, ਪਰ ਜ਼ਿਆਦਾ ਤੌਰ ਤੇ ਉਹਨਾਂ ਨੇ ਇਸ ਜਿਹੜਾ ਸਾਡਾ ਗੁੜ ਸੀ ਨਾ, ਵੇਖੋ ਇਹ ਸਾਡਾ 9 ਮਾਸ ਦਾ ਰਿਸ਼ਤਾ ਸੀ ਜ਼ਿਮੀਂਦਾਰ ਭਰਾਵਾਂ ਦਾ, ਹਰ ਘਰ ਦੇ ਵਿੱਚ ਗੰਨਾ ਜਾਂ ਗੁੜ ਹੁੰਦਾ ਸੀ। ਔਰ ਉਹਨਾਂ ਪਰਦੇਸੀ ਭਰਾਵਾਂ ਨੇ ਇੱਥੇ ਆ ਕੇ ਇਹ ਜਿਹੜੀ ਗੁੜ ਦੇ ਨਾਲ ਉਹਦੇ ਵਿੱਚ ਕੈਮੀਕਲ ਯੂਜ਼ ਕਰਨਾ, ਵਰਤਣਾ, ਹਨਾ, ਇਹਦੀ ਬਣਤਰ ਹੋਰ ਤਰ੍ਹਾਂ ਕਰ ਦਿੱਤੀ। ਹੁਣ ਇਹਦਾ ਜਿਹੜਾ ਅਸਲ ਜਿਹੜਾ ਰੰਗ ਆ, ਕੁਦਰਤੀ ਜਿਹੜਾ ਇਹਦਾ, ਇਹਨੂੰ ਕਾੜ ਕਾੜ ਕੇ ਬਣਾ ਕੇ ਅਸਲ ਜਿਹੜਾ ਗੁੜ ਦਾ ਇਹ ਰੰਗ ਹੁੰਦਾ। ਔਰ ਜੇ ਤੂੰ ਕੈਮੀਕਲ ਦੀ ਗੱਲ, ਕੈਮੀਕਲ ਤੇ ਪਤਾ ਨਹੀਂ ਕੀ ਕੁਛ ਪਾਈ ਜਾਂਦੇ ਹੋ। ਜਿਹੜਾ ਸਾਡਾ ਬਣਾਉਣ ਦਾ ਤਰੀਕਾ ਵਾ, ਸਾਡਾ ਬਣਾਉਣ ਦਾ ਤਰੀਕਾ, ਅਸੀਂ ਜੇ 75 ਤੋਂ 80 ਕਿਲੋ ਰੌ ਆ, ਠੀਕ ਆ, ਉਹਦਾ ਗੰਨੇ ਦਾ ਰਸ ਕੱਢਿਆ ਗਿਆ, ਉਹਦੇ ਵਿੱਚ ਅਸੀਂ 1 ਤੋਂ 1.5 ਚਮਚਾ ਜਿਹੜਾ ਅਸੀਂ ਪਾਉਣਾ ਵਾ ਇੱਕ ਗਲਾਸ ਪਾਣੀ ਦਾ, ਠੀਕ ਆ। ਆਓ ਮੈਂ ਤੁਹਾਨੂੰ ਥੋੜ੍ਹਾ ਲਾਗੇ ਦਿਖਾਉਣਾ।
ਅੱਜ ਅਸੀਂ ਲਾਈਵ ਆਪਣੇ ਦਰਸ਼ਕਾਂ ਨੂੰ ਵਿਖਾਵਾਂਗੇ ਕਿ ਕਿਵੇਂ ਜਿਹੜਾ ਗੁੜ ਤਿਆਰ ਹੁੰਦਾ ਹੈ ਦੇਸੀ।
ਵੇਖੋ ਜਿਸ ਤਰ੍ਹਾਂ ਜੀ, ਜਿਸ ਤਰ੍ਹਾਂ ਆਹ ਦੇਖੋ ਜੀ ਸਾਡਾ ਬਣਾਉਂਦਾ, ਅਸੀਂ ਆਹ ਹੁਣ ਇਹਦੀ ਮੈਲ ਜਿਹੜਾ ਇਹਨੂੰ ਇੱਕ ਤਰ੍ਹਾਂ ਹੀ ਮਤਲਬ ਕਿ ਫਿਲਟਰ ਕਰ ਚੁੱਕੇ ਆ, ਇਹਨੂੰ ਨਿਖਾਰ ਚੁੱਕੇ ਆ ਰੌ ਨੂੰ, ਠੀਕ ਹੈ ਜੀ। ਹੁਣ ਇਹਦੇ 'ਚ ਕੀ ਆ, ਅਸੀਂ ਕੀ ਕਰਨਾ ਵਾ, ਆਹ ਦੇਖੋ ਅਸੀਂ 75 80 ਕਿਲੋ ਰੌ ਦੇ ਵਿੱਚ ਆਹ ਇੱਕ ਚਮਚਾ ਅਸੀਂ ਜਿਹੜਾ ਵਾ ਸੋਡੇ ਦਾ ਪਾਉਣਾ, ਪਾਤਾ। ਇੱਕ ਗਲਾਸ ਇਹ 'ਚ ਪਾਣੀ ਦਾ ਪਾਉਣਾ। ਆਹ ਥੋੜਾ ਜਲ ਲੈ ਕੇ ਆਇਓ
ਅੱਛਾ
ਨਾ, ਉਧਰ ਦੂਜਾ ਲੈ ਕੇ ਆਓ, ਆਹ ਜਲ ਲੈ ਕੇ ਆਓ।
ਅੱਛਾ ਅੱਛਾ।
ਇਹਦੇ ਵਿੱਚ ਕੀ ਕਰਨਾ ਅਸੀਂ ਅੱਗ ਦੇ ਵਹਾਅ ਦੇ ਨਾਲ, ਉਹਦੀ ਰਫ਼ਤਾਰ ਦੇ ਨਾਲ ਅਸੀਂ ਥੋੜਾ ਥੋੜਾ ਪਾ ਕੇ, ਮੈਂ ਤੁਹਾਨੂੰ ਦਿਖਾਉਣਾ ਸੀ ਕਿ ਇਹਨੂੰ ਕਿਸ ਤਰ੍ਹਾਂ ਫਿਲਟਰ ਕਰਨਾ। ਹੁਣ ਜਿਹੜੇ ਸਾਡੇ ਪਹਿਲਾਂ ਬਜ਼ੁਰਗ ਕੱਢਦੇ ਸੀ ਗੁੜ, ਜਿੱਦਾਂ ਤਜਰਬਾ ਲਾ ਲਓ, ਹਨਾ, ਮੈਂ ਹੁਣ ਲੁਧਿਆਣੇ ਯੂਨੀਵਰਸਿਟੀ ਉੱਥੋਂ ਸਾਰੀ ਟ੍ਰੇਨਿੰਗ ਲਈ ਆ ਜੀ, ਕਪੂਰਥਲੇ ਮੈਂ ਜਾ ਕੇ ਇਹਦੀ ਸਾਰੀ ਇਹਦਾ ਆਹ ਦੇਖੋ ਜੀ, ਇਹਦੇ ਵਿੱਚ ਕੀ ਕਰਨਾ ਅਸੀਂ, ਆਹ ਵੇਖੋ, ਇਹਦੇ ਨਾਲ ਕੀ ਹੁੰਦਾ ਜੀ, ਸੋਡੇ ਦੀ ਜਿਹੜੀ ਆ ਵਰਤੋਂ ਘੱਟ ਹੁੰਦੀ ਆ। ਆਹ ਤੁਸੀਂ ਦਿਖਾਓ, ਆਹ ਚਾਹ ਠੀਕ ਹੈ ਜੀ, ਆ ਮੈਲ ਆ ਗਈ। ਅਸੀਂ ਇਹਨੂੰ ਵੱਧ ਤੋਂ ਵੱਧ ਇਹਨੂੰ ਫਿਲਟਰ ਕਰਨਾ, ਸਾਫ਼ ਕਰ। ਇਹਦੇ ਨਾਲ ਕੀ ਆ ਵੀ ਤੁਹਾਡਾ ਜਿਹੜਾ ਵਾ, ਮੈਂ ਹੋਰ ਵੀ ਜਿਹੜੇ ਸਾਡੇ ਭਰਾ ਕੱਢਦੇ ਆ ਨਾ, ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਸੋਡਾ ਪਾਉਣ ਦਾ ਜਿਹੜਾ ਵਧੀਆ ਤੇ ਸੌਖਾ ਤਰੀਕਾ ਇਹੋ ਹੀ ਆ। ਜੇ ਤੁਸੀਂ 1 ਕਿਲੋ ਸੋਡਾ ਲੈ ਕੇ ਆਂਦਾ ਉਹ ਤੇ ਤੁਹਾਡੇ 15 ਤੋਂ 20 ਦਿਨ ਤੁਹਾਡੇ ਨਿਕਲ ਜਾਣਗੇ। ਠੀਕ ਆ। ਹੁਣ ਜਿਹੜੇ ਸਾਡੇ, ਮੈਂ ਅੱਗੇ ਗੱਲ ਕਰਦਾ, ਮੈਂ ਫੇਰ ਗੱਲ ਉੱਥੇ ਲੈ ਕੇ ਆਉਣ ਲੱਗਾ, ਪਰਦੇਸੀ ਭਰਾਵਾਂ ਦੀ ਗੱਲ ਕਰਦਾ। ਹੁਣ ਜ਼ਿਆਦਾ ਤੌਰ ਤੇ ਸਾਡੇ ਕੋਲ ਇੱਥੇ ਭਰਾ ਆਉਂਦੇ ਆ, ਉਹ ਕਹਿੰਦੇ ਵੀ ਸਰਪੰਚ ਸਾਹਿਬ ਇਸ ਗੁੜ ਦੀ ਚਾਹ ਬਣ ਜੇਗੀ। ਕਿਉਂ ਕਹਿੰਦੇ ਆ? ਪਹਿਲਾਂ ਕਿਉਂ ਨਹੀਂ ਸੀ ਕਹਿੰਦੇ? ਕਿਉਂਕਿ ਸਾਡੇ ਪਰਦੇਸੀ ਭਰਾਵਾਂ ਦੇ ਇਹਦੇ ਨਾਲ ਜਿਹੜੀ ਕੁਦਰਤੀ, ਵੇਖੋ ਕੁਦਰਤ ਨੇ ਮਿਠਾਸ ਪੈਦਾ ਕੀਤੀ, 1 ਸਾਲ ਦੀ ਖੇਤੀ ਆ ਜੀ ਗੰਨੇ ਦੀ, ਠੀਕ ਆ। ਕੁਦਰਤ ਨੇ ਇਹ 'ਚ ਮਿਠਾਸ ਪੈਦਾ ਕੀਤੀ ਤੇ ਆਪਾਂ ਇਹਦੇ ਨਾਲ ਛੇੜਛਾੜ ਕਿਉਂ ਕਰੀਏ ਵੀ? ਠੀਕ ਹੈ ਜੀ। ਜੇ ਇਸ ਗੁੜ ਦੀ ਚਾਹ ਹੀ ਨਹੀਂ ਬਣਨੀ ਤੇ ਫਿਰ ਕਿਹੜੇ ਗੁੜ ਦੀ ਚਾਹ ਬਣੂਗੀ? ਔਰ ਅਸੀਂ ਇਹਨੂੰ 1.5 ਤੋਂ 2 ਘੰਟੇ ਇਹਨੂੰ ਇਹਦੀ ਆ ਜਿਸ ਤਰ੍ਹਾਂ ਨਿਕਲ ਰਿਹਾ, ਇਹਦੇ 'ਚ ਅਸੀਂ ਸਿਰਫ ਪਾਣੀ, ਸਿਰਫ ਮਿਠਾਸ ਹੈ ਰਹਿ ਜਾਣੀ ਆ, ਠੀਕ ਆ। ਔਰ ਇਹਦੇ ਵਿੱਚ ਸਿਰਫ ਜਿਹੜਾ ਵਾ ਇਹ ਮਿਠਾਸ ਤੋਂ ਬਾਅਦ ਇਹ ਗੁੜ ਜਿਹੜਾ ਸਿਰਫ ਉਹੀ ਰਹਿ ਜਾਣਾ। ਅਸੀਂ ਬਿਲਕੁਲ ਚੜਾ ਕੇ ਪੱਤ ਲਾਈ ਦੀ ਆ, ਠੀਕ ਆ। ਔਰ ਇਹ ਚਾਹ ਫੁੱਟਣ ਦਾ ਕੋਈ ਕਾਰਨ ਨਹੀਂ ਹੈਗਾ, ਠੀਕ ਆ। ਔਰ ਚਾਹ ਗੁੜ ਦੀ ਤੇ ਕਰਮਾਂ ਨਾਲ ਜੁੜਦੀ ਹੈ, ਸਿਆਣ ਦੀ ਕਹਾਵਤ ਆ। ਤੇ ਚਾਹ ਇਹ ਚਾਹ ਅਸਲ ਜਿਹੜੇ ਦੇਸੀ ਗੁੜ ਹੈ, ਚਾਹ ਉਹਦੀ ਬਣਦੀ ਹੈ। ਜਿਹੜਾ ਪਰਦੇਸੀ, ਮੈਂ ਫਿਰ ਉਹ ਗੱਲ ਕਰਦਾ ਵੀ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਸਾਰੇ ਨਹੀਂ ਮਾੜੇ, ਪਰ ਹੈ ਆ। ਹੁਣ ਡਾਕਟਰ ਸਾਹਿਬ ਕਹਿੰਦੇ ਤੁਸੀਂ ਗੁੜ ਦੀ ਚਾਹ ਬਣਾ ਲਿਆ ਕਰੋ, ਹਨਾ। ਹੁਣ ਗੁੜ ਦੇ ਵੇਖੋ ਕਿੰਨੇ ਫਾਇਦੇ ਆ। ਇਹ 'ਚ ਵਿਟਾਮਿਨ ਸੀ ਆ, ਬੀ ਆ, ਮੈਗਨੀਸ਼ੀਅਮ ਆ, ਕੈਲਸ਼ੀਅਮ ਆ, ਆਇਰਨ ਆ, ਠੀਕ ਆ। ਹੁਣ ਡਾਕਟਰ ਸਾਹਿਬ ਕਹਿੰਦੇ ਮਰੀਜ਼ ਨੂੰ ਤੁਸੀਂ ਕੋਈ ਗੱਲ ਨਹੀਂ, ਜੇ ਤੁਸੀਂ ਚਾਹ ਦਾ ਸੇਵਨ ਕਰਨਾ ਹੀ ਆ ਨਾ, ਤੁਸੀਂ ਕੋਈ ਗੱਲ ਨਹੀਂ ਗੁੜ ਦੀ ਚਾਹ ਲੈ ਲਿਆ ਕਰੋ। ਹੁਣ ਮਰੀਜ਼ ਕੀ ਕਰੇ? ਮਰੀਜ਼ ਕਿੱਧਰ ਨੂੰ ਜਾਵੇ? ਬੰਦਾ ਬੰਦੇ ਤੋਂ ਬਹੁਤ ਪਰਦਾ ਉਹਲੇ ਰੱਖਦਾ, ਪਰ ਪਰਮਾਤਮਾ ਉੱਤੇ ਵੇਂਹਦਾ ਜੀ। ਮੇਰਾ ਅੱਜ ਵੀ ਉਸ ਡੀਐਚਓ ਸਾਹਿਬ ਨੂੰ ਚੈਲੰਜ ਸੀ, ਮੇਰਾ ਹੁਣ ਵੀ ਚੈਲੰਜ ਆ, ਆ ਕੇ ਮੇਰੇ ਗੁੜ ਦਾ ਚੱਕ, ਮੈਂ ਲੱਖ ਰੁਪਈਆ ਇਨਾਮ ਦਊਂਗਾ ਜੇ ਮੇਰੇ ਗੁੜ ਦਾ ਕੋਈ ਮਿਲਾਵਟ ਕੱਢ ਦੇ ਤੇ, ਸਵਾਏ 1, 1.5, 2 ਚਮਚਾ ਸੋਡੇ ਤੋਂ ਬਿਨਾਂ। ਫਿਰ ਆਪਾਂ ਕਿਸ ਤਰ੍ਹਾਂ ਕਹਿ ਦਾਂਗੇ ਅਸੀਂ ਦਾਅਵੇ ਕਰਦੇ ਹਾਂ, ਅਸੀਂ ਤਾਂ ਇਹ ਮਾਣ ਨਹੀਂ ਆ ਜੀ, ਮੈਂ ਹੰਕਾਰ ਨਹੀਂ ਕਰਦਾ।
ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹਾਂਗਾ, ਜਿਹੜੇ ਗੁੜ ਦੇ ਵਿੱਚ ਮਿਲਾਵਟ ਹੁੰਦੀ ਹੈ, ਕੀ ਉਹ ਚਾਹ ਜਦੋਂ ਚਾਹ ਦੇ ਵਿੱਚ ਪਾਈਦਾ ਫੁੱਟ ਜਾਂਦਾ ਹੈ, ਕੀ ਉਹਦੀ ਨਿਸ਼ਾਨੀ ਹੈ?
ਵੇਖੋ ਜੀ, ਜਿਹੜੇ ਤੁਸੀਂ ਤੁਹਾਡਾ ਕੁਐਸਚਨ ਹੈ ਤੁਸੀਂ ਕੀਤਾ ਨਾ, ਵੇਖੋ ਹੁਣ ਜੇ ਇਹ 'ਚ ਕਿਸੇ ਨੇ ਵੀ ਇਹ ਗੁੜ ਬਣਾਉਣ ਲੱਗਿਆ ਖੰਡ ਵਿੱਚ ਪਾਈ ਆ, ਉਹਦੀ ਚਾਹ ਤਾਂ ਨਹੀਂ ਫੁੱਟੇਗੀ।
ਤਾਂ ਇਹ ਵੀ ਸਰਪੰਚ ਸਾਹਿਬ ਜ਼ਰੂਰ ਦੱਸਿਓ ਕਿ ਗੰਨਾ ਬੀਜਣ ਦਾ ਟਾਈਮ ਕੀ ਆ, ਕਿਹੜਾ ਗੰਨੇ ਦਾ ਬੀਜ ਜਿਹੜਾ ਜ਼ਿਆਦਾ ਚੱਲਦਾ ਹੈ, ਕਿਹੜੇ ਗੁੜ ਦੇ ਵਿੱਚ ਮਿਠਾਸ ਜਿਹੜੀ ਜ਼ਿਆਦਾ ਹੁੰਦੀ ਹੈ ਗੰਨੇ ਦੇ ਵਿੱਚ?
ਵੇਖੋ ਜਿਹੜੀ ਤੇ ਮਿਠਾਸ ਗੰਨੇ ਦੀ ਨਾ, ਇਹ ਅਗੇਤਰੀਆਂ ਬਰੀਡਾਂ ਬਹੁਤ ਬਰੀਡਾਂ ਆਈਆਂ। ਪਹਿਲਾਂ ਸਾਡੇ ਬਜ਼ੁਰਗ ਕੱਢਦੇ ਸੀ 64, ਠੀਕ ਆ। ਹੁਣ ਜਿਸ ਤਰ੍ਹਾਂ 099 ਹੋ ਗਈ, 15023 ਹੋ ਗਈ, ਇਹ ਅਗੇਤਰੀਆਂ ਬਰੀਡਾਂ। ਔਰ ਜਿਹੜੀ ਇਹਦੀ ਬਿਜਾਈ ਆ ਤੇ ਇਹਦੀ ਕਟਾਈ ਤੇ ਗੁੜ ਕੱਢਣ ਦਾ ਜਿਹੜਾ ਟਾਈਮ ਆ, ਉਹ ਸਿਆਣਿਆਂ ਨੇ ਕਹਾਵਤ ਕਹੀ ਸੀ ਇੱਕ, ਕਹਿੰਦੇ ਜੇ ਤੂੰ ਬੀਜੇ ਫੱਗਣ ਠੀਕ ਆ, ਤੇ ਕਮਾਦ ਲੱਗੇਗਾ ਫੱਬਣ। ਜੇ ਤੂੰ ਬੀਜੇਂਗਾ ਚੇਤ ਤੇ ਨਿਉ ਨਿਉ ਕੇ ਇਹਨੂੰ ਦੇਖ, ਜੇ ਤੂੰ ਬੀਜੇਂਗਾ ਵਿਸਾਖ ਫਿਰ ਰੱਖ ਨਾ ਇਹ ਤੋਂ ਕੋਈ ਆਸ। ਠੀਕ ਹੈ ਜੀ। ਇਹ ਅਸਲ ਦੇ ਵਿੱਚ ਜਿਹੜਾ ਗੁੜ ਕੱਢਣ ਦਾ ਜਿਹੜਾ ਨਾ, ਉਹ ਫੱਗਣ ਦੇ ਵਿੱਚ ਹੀ ਚਾਹੀਦਾ ਗੁੜ ਕੱਢਣਾ ਸਾਨੂੰ। ਜਿਹੜੇ ਕਈ ਪਹਿਲਾਂ ਵੀ ਗੁੜ ਕੱਢਣ ਡਹਿ ਪੈਂਦੇ ਆ ਨਾ, ਉਹ ਗੁੜ ਦੇ ਵਿੱਚ ਫਿਰ ਕਈ ਵੇਖਿਆ, ਤੁਸੀਂ ਦੇਖਿਆ ਹੋਣਾ ਵੀ ਉਹ ਖੱਟਾਪਨ ਆਏਗਾ। ਠੀਕ ਆ, ਚਾਹ ਸਾਨੂੰ ਟੇਸਟ ਖਾਣ ਦੇ ਵਿੱਚ ਸਾਨੂੰ ਟੇਸਟ ਨਹੀਂ ਆਏਗਾ। ਠੀਕ ਆ, ਇਸ ਕਰਕੇ ਇਹ ਮੌਸਮ ਦੇ ਹਿਸਾਬ ਨਾਲ। ਔਰ ਇਹ ਗੰਨਾ ਆਪਣੇ ਸਰੀਰ ਦੇ ਉੱਤੇ ਗਰਮੀ ਵੀ ਝੱਲਦਾ ਤੇ ਠੰਡ ਵੀ ਝੱਲਦਾ। ਇਹ ਇੱਕ ਸਾਲ ਦੀ ਖੇਤੀ ਆ, ਬਹੁਤ ਵਧੀਆ ਖੇਤੀ ਆ। ਸਾਡੇ ਜਿੰਨੇ ਨੌਜਵਾਨ ਭਰਾ, ਸਾਨੂੰ ਆਪਣੀ ਜ਼ਮੀਨ ਦੇ ਨਾਲ, ਸਾਨੂੰ ਆਪਣੀ ਧਰਤੀ ਦੇ ਨਾਲ ਜੁੜਨਾ ਚਾਹੀਦਾ।
ਸਰਪੰਚ ਸਾਹਿਬ, ਪਹਿਲਾਂ ਹਰ ਕਿਸਾਨ ਛੋਟਾ ਕੋਈ 5-10 ਮਰਲੇ ਜਿਹੜਾ ਬੀਜਦਾ ਸੀ, ਤਾਂ ਜਿਹੜੇ ਵੱਡੇ ਕਿਸਾਨ ਆ ਉਹ ਕਿੱਲਿਆਂ ਦੇ ਹਿਸਾਬ ਨਾਲ ਬੀਜਦੇ ਸੀ, ਪਰ ਹੁਣ ਜਿਹੜਾ ਬਿਲਕੁਲ ਘਟ ਗਈ ਆ ਗੰਨੇ ਦੀ ਖੇਤੀ, ਇਹਦਾ ਵੀ ਕੀ ਕਾਰਨ ਮੰਨਦੇ ਹੋ? ਤੇ ਬਿਮਾਰੀਆਂ ਵੀ ਫਿਰ ਵੱਧ ਗਈਆਂ ਨੇ।
ਦੇਖੋ ਜੀ, ਸਾਡੇ ਨੌਜਵਾਨ ਜਿੰਨੀ ਪੀੜ੍ਹੀ ਆ, ਇਹ ਸਰਕਾਰਾਂ ਦੀਆਂ ਮੈਂ ਕਮੀਆਂ ਬਹੁਤ ਵੱਡੀਆਂ, ਭਾਵੇਂ ਕੋਈ ਵੀ ਸਰਕਾਰ ਆ, ਠੀਕ ਆ, ਵਹਾਅ ਜਿਹੜਾ ਵਾ ਉਹ ਇਸ ਟਾਈਮ ਜਿਹੜਾ ਬਾਹਰ ਦਾ, ਠੀਕ ਆ, ਕੰਮ ਕਰਕੇ ਕੋਈ ਰਾਜੀ ਨਹੀਂ, ਕੋਈ ਕੁਛ ਨਹੀਂ, ਠੀਕ ਆ। ਇਸ ਕਰਕੇ ਫਿਰ ਜ਼ਿਮੀਂਦਾਰ ਜੇ ਐਮਸੀ ਦਾ ਇਹਨਾਂ ਨੂੰ ਸਰਕਾਰਾਂ ਜਿਹੜੀਆਂ ਤੇ ਇਹਨਾਂ ਨੂੰ ਵਾਧਾ ਕਰੇ, ਠੀਕ ਹੈ, ਫਸਲਾਂ ਦੇ ਵਿੱਚ, ਰੁਜ਼ਗਾਰ ਦੇ ਵਿੱਚ ਵਾਧਾ ਕਰੇ, ਤੇ ਫਿਰ ਸਾਨੂੰ ਲੋੜ ਕੋਈ ਨਹੀਂ। ਮੇਰਾ ਜਿਹੜਾ ਦਿਮਾਗ ਜਿਹੜਾ ਮੇਰਾ ਕੀ ਕਹਿੰਦਾ। ਇਸ ਕਰਕੇ ਸਾਰਾ ਕੁਝ ਪੰਜਾਬ ਦੀ ਧਰਤੀ ਤੇ ਹੀ ਆ। ਸਾਨੂੰ ਸਰਕਾਰਾਂ ਦਾ ਬਹੁਤ ਵੱਡਾ ਯੋਗਦਾਨ ਚਾਹੀਦਾ ਤੇ ਫੇਰ ਸਾਰਾ ਕੁਝ ਉਸੇ ਤਰ੍ਹਾਂ ਹੀ ਹੋ ਸਕਦਾ ਵਾ ਜੇ ਸਰਕਾਰਾਂ ਚਾਹਣ ਤੇ। ਪਰ ਅਸੀਂ ਆਪਣੇ ਜੇਬਾਂ ਤੱਕ ਸੀਮਿਤ ਰਹਿ ਗਏ ਹਾਂ ਜੀ, ਠੀਕ ਹੈ। ਇਸ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹ ਮੁੜ ਦੁਬਾਰਾ ਉਹੋ ਜਿਹਾ ਮੌਸਮ, ਉਹੋ ਜਿਹਾ ਬਦਲਾਵ, ਠੀਕ ਆ, ਇਸ ਧਰਤੀ ਤੇ ਆਵੇਗਾ ਜੇ ਸਰਕਾਰਾਂ ਦਾ ਇਦਾਂ ਦੇ ਹਾਲਾਤ ਰਹੇ ਜੀ।
ਜੇ ਅੱਜ ਗੱਲ ਕਰ ਲਈਏ ਪੁਰਾਣੇ ਬਜ਼ੁਰਗਾਂ ਦੀ, ਤਾਂ ਸਵਾਦ ਵੇਖਣ ਲੱਗੇ ਅੱਧਾ ਅੱਧਾ ਕਿਲੋ ਗੁੜ ਖਾ ਜਾਂਦੇ ਸੀ, ਪਰ ਉਮਰ ਵੀ ਉਹਨਾਂ ਦੀ 100 ਤੋਂ ਵੱਧ ਵੀ ਸਾਲ ਕਈ ਜੀਂਦੇ ਸੀ, ਪਰ ਹੁਣ ਉਮਰ ਵੀ ਗਿਣੀਏ ਤੇ 40, 50 ਸਾਲ ਹੀ ਰਹਿ ਗਈ ਹੈ।
ਦੇਖੋ ਜੀ, ਤੁਹਾਡਾ ਸਵਾਲ ਬੜਾ ਵਧੀਆ ਜੀ। ਜੇ ਅਸੀਂ ਆਪਣੇ ਇਸ ਸਰੀਰ ਨੂੰ ਢੱਕਣ ਵਾਸਤੇ, ਤਨ ਢੱਕਣ ਵਾਸਤੇ ਸੋਹਣੇ ਬਸਤਰ ਪਹਿਨਦੇ ਨਾ, ਸੋਹਣਾ ਸੋਹਣਾ ਸਾਨੂੰ ਖਾਣਾ ਵੀ ਚਾਹੀਦਾ, ਠੀਕ ਹੈ। ਤੇ ਇਹ ਸਾਰਾ ਕੁਝ ਸਾਡੇ ਤੇ ਨਿਰਭਰ ਕਰਦਾ। ਜੇ ਉਹ ਬਜ਼ੁਰਗ ਸੀ ਨਾ, ਉਹਨਾਂ ਦਾ ਖਾਣ ਪੀਣ ਚੰਗਾ ਸੀ, ਉਹ ਕੰਮ ਕਰਦੇ ਸੀ, ਹੱਥੀਂ ਕੰਮ ਕਰਦੇ ਸੀ, ਠੀਕ ਆ। ਇਸ ਕਰਕੇ ਇਹ ਮਤਲਬ ਕਿ ਸਾਰਾ ਕੁਝ ਜੋ ਵੀ ਆ ਨਾ, ਇਹ ਸਾਨੂੰ ਜੇ ਧਰਤੀ ਦੇ ਨਾਲ ਜੁੜ ਕੇ ਰਵਾਂਗੇ ਤੇ ਅਸੀਂ ਆਪਣੀਆਂ 100 ਬਿਮਾਰੀਆਂ ਤੋਂ ਰਹਿਤ ਵੀ ਰਵਾਂਗੇ, ਠੀਕ ਆ, ਔਰ ਆਪਣਾ ਅਸੀਂ ਚੰਗਾ ਸੁਚੱਜਾ ਵਧੀਆ ਜੀਵਨ ਜਿਹੜਾ ਬਤੀਤ ਕਰਾਂਗੇ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ। ਕੀ ਤੁਹਾਨੂੰ ਇਹਨਾਂ ਦੇ ਗੁੜ ਦੇ ਵਿੱਚ ਫਰਕ ਲੱਗਦਾ ਹੈ ਕਿ ਕੈਮੀਕਲ ਤੋਂ ਬਿਨਾਂ ਹੈ ਕਿ ਵਾਕਈ ਤਿਆਰ ਹੋਇਆ?
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਵੇਖ ਹੀ ਲਿਆ ਹੈ ਕਿ ਨਾਲ ਹਰਪਾਲ ਨੇ ਸਾਰਾ ਐਕਸਪਲੇਨ ਵੀ ਕਰ ਦਿੱਤਾ ਕਿ ਸਿਰਫ ਸੋਡਾ ਮਿਲਾਉਂਦਾ ਆ, ਇਹਦੇ ਕੋਲ ਬੈਠ ਕੇ ਬਣਾ ਕੇ ਖੜੀਦਾ। ਵੇਖੋ, ਮਾਡਰਨ ਜ਼ਮਾਨਾ ਆ, ਦੁਕਾਨਾਂ ਤੋਂ ਆਪਾਂ ਵੱਡੇ ਸਟੋਰਾਂ ਤੋਂ ਚੀਜ਼ਾਂ ਖਰੀਦਦੇ ਆ, ਪੈਕੇਟ 'ਚ ਬੰਦ ਹੁੰਦੀਆਂ ਨੇ, ਸਾਨੂੰ ਨਹੀਂ ਪਤਾ ਉਹ ਕੀ ਸਾਨੂੰ ਪਰੋਸ ਰਹੇ ਨੇ। ਆਪਾਂ ਮਹਿੰਗੇ ਮੁੱਲ ਦੀਆਂ ਚੀਜ਼ਾਂ ਲੈ ਕੇ ਖਾ ਰਹੇ ਹਾਂ, ਬਿਮਾਰ ਹੋ ਰਹੇ ਹਾਂ। ਜਿਵੇਂ ਵੀਰ ਨੇ ਕਿਹਾ ਸੀ ਕਿ ਡਾਕਟਰਾਂ ਨੇ ਕਾਫੀ ਲੋਕਾਂ ਨੂੰ ਰਿਕਮੈਂਡ ਕੀਤਾ ਕਿ ਗੁੜ ਦੀ ਚਾਹ ਪੀਓ। ਗੁੜ 'ਚ ਵੈਸੇ ਵੀ ਆਇਰਨ ਕਾਫੀ ਹੁੰਦਾ, ਹੋਰ ਕਾਫੀ ਨਿਊਟਰੀਐਂਟਸ ਹੁੰਦੇ ਨੇ ਜਿਹੜੇ ਬੱਚਿਆਂ ਲਈ ਤੇ ਸਾਡੇ ਲਈ ਬਹੁਤ ਜ਼ਰੂਰੀ ਆ, ਬਾਡੀ ਵਾਸਤੇ ਬਹੁਤ ਜ਼ਰੂਰੀ ਆ। ਫਿਰ ਜੇ ਚੰਗਾ ਗੁੜ ਮਿਲ ਜੇ ਤੇ ਉਹਦੇ ਨਾਲ ਦੀ ਤਾਂ ਰੀਸ ਹੀ ਕੋਈ ਨਹੀਂ। ਤੁਸੀਂ ਆਪ ਸਾਰਾ ਪ੍ਰੋਸੈਸ ਦੇਖਿਆ ਆ, ਵਾਚਿਆ ਆ, ਬਿਨਾਂ ਕਿਸੇ ਮਿਲਾਵਟ ਦੇ। ਉਹਦੀ ਸ਼ਕਲ ਹੀ ਦੱਸਣ ਡਈ ਹੈ ਕਿ ਗੁੜ ਕਿੱਦਾਂ ਦਾ ਬਣਿਆ ਹੈ। ਉਹਨੂੰ ਟੇਸਟ ਕਰਕੇ ਦੇਖੋ, ਤੁਹਾਨੂੰ ਮਜ਼ਾ ਆਏਗਾ। ਇੱਕ ਵਾਰੀ ਤੁਸੀਂ ਖਰੀਦ ਲਿਆ, ਖਾ ਲਿਆ ਤੇ ਬਾਰ-ਬਾਰ ਤੁਹਾਡਾ ਵੀ ਦਿਲ ਕਰੇਗਾ, ਤੁਹਾਡਾ ਪਰਿਵਾਰ ਵੀ ਕਹੇਗਾ ਕਿ ਜਾ ਕੇ ਲੈ ਕੇ ਆਓ, ਵੀ ਉਹੀ ਗੁੜ ਆਪਾਂ ਘਰੇ ਯੂਜ਼ ਕਰਨਾ ਚਾਹ ਵਾਸਤੇ ਵੀ ਤੇ ਖਾਣੇ ਤੋਂ ਬਾਅਦ ਵੀ ਖਾਣ ਵਾਸਤੇ। ਬਹੁਤ ਧੰਨਵਾਦ ਹੈ ਇਸ ਵੀਰ ਦਾ ਕਿ ਚਲੋ ਅੱਜ ਕੱਲ੍ਹ ਦੇ ਮਾਡਰਨ ਜ਼ਮਾਨੇ ਵਿੱਚ ਵੀ ਆਪਣੇ ਲਾਭ ਨੂੰ ਬਹੁਤਾ ਸਾਹਮਣੇ ਨਹੀਂ ਰੱਖਦਾ, ਫਾਇਦੇ ਨੂੰ ਬਹੁਤਾ ਸਾਹਮਣੇ ਨਹੀਂ ਰੱਖਦਾ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਰਿਹਾ। ਇੱਕ ਚੰਗਾ ਉਪਰਾਲਾ ਹੈ ਵੀਰ ਦਾ ਤੇ ਸਾਨੂੰ ਇਹਦਾ ਸਾਥ ਦੇਣਾ ਚਾਹੀਦਾ ਸਾਰਿਆਂ ਨੂੰ।
ਧੰਨਵਾਦ ਜੀ। ਤਾਂ ਇਹ ਉਹ ਕਿਸਾਨ ਹੈ ਹਰਪਾਲ ਸਿੰਘ, ਜਿਹਨੇ ਖੁੱਲ੍ਹਾ ਚੈਲੰਜ ਕੀਤਾ ਹੈ ਕਿ ਸਿਹਤ ਵਿਭਾਗ ਜਦੋਂ ਮਰਜ਼ੀ ਚੈੱਕ ਕਰ ਸਕਦੀ ਹੈ, ਜੇਕਰ ਮਿਲਾਵਟ ਗੁੜ ਦੇ ਵਿੱਚ ਕੁਝ ਹੁੰਦੀ ਆ ਤਾਂ ਲੱਖ ਰੁਪਈਆ ਜਿਹੜਾ ਮੇਰੇ ਵੱਲੋਂ ਇਨਾਮ ਜਿਹੜਾ ਦਿੱਤਾ ਜਾਵੇਗਾ। ਲੱਖ ਰੁਪਈਏ ਦਾ ਖੁੱਲ੍ਹਾ ਚੈਲੰਜ ਇਸ ਵੀਰ ਨੇ ਰੱਖਿਆ ਹੈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਵੀ ਕਰਕੇ ਦੱਸਿਓ ਕਿ ਗੁੜ ਵਾਕਈ ਗੁੜ ਦੀ ਚਾਹ ਪੀਣੀ ਚਾਹੀਦੀ ਹੈ, ਖਾਣਾ ਚਾਹੀਦਾ ਹੈ। ਤੁਸੀਂ ਦੇਖਦੇ ਰਹੋ Punjab news, ਮੈਂ ਹਾਂ ਜਸਵੀਰ ਸਿੰਘ ਛੀਨਾ।